ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖੋ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਮੱਠੀ ਪੈਣ ਲੱਗੀ ਵਿਦੇਸ਼ ਜਾਣ ਦੀ ਖਿੱਚ, ਘੁੱਗ ਵਸਦੇ ਪੰਜਾਬੀ ਵੀ ਆਪਣੀ ਮਿੱਟੀ ਦੀ ਮਹਿਕ ਨੂੰ ਤਰਸ ਰਹੇ ਹਨ। ਵਿਦੇਸ਼ ਗਈ ਲੜਕੀ ਦੀ ਪੰਜਾਬ ਵਾਪਸੀ ਬਾਰੇ ਜਾਣਕਾਰੀ ਇਨ੍ਹੀਂ ਦਿਨੀਂ ਇੱਕ ਵੀਡੀਓ ਰਾਹੀਂ ਮਿਲੀ। ਫੈਸ਼ਨ ਡਿਜ਼ਾਈਨਰ ਲੜਕੀ ਆਸਟ੍ਰੇਲੀਆ ਤੋਂ ਵਾਪਸ ਆ ਕੇ ਪਿੰਡ ਤੋਂ 60 ਕਿਲੋਮੀਟਰ ਦੂਰ ਖੰਨਾ ਸ਼ਹਿਰ 'ਚ ਇੱਕ ਠੇਲ੍ਹਾ ਲਗਾ ਰਹੀ ਹੈ। ਸਵੇਰ ਤੋਂ ਸ਼ਾਮ ਤੱਕ ਉਹ ਉੱਥੇ ਹਰ ਤਰ੍ਹਾਂ ਦੇ ਖਾਣੇ ਪਰੋਸ ਕੇ ਕਮਾਈ ਕਰ ਰਹੀ ਹੈ। ਵਾਪਸ ਆਉਣ ਦਾ ਕਾਰਨ ਕੁਝ ਇੰਜ ਬਿਆਨ ਕਰਦੀ ਹੈ, ਉੱਥੇ ਜਾ ਕੇ ਵੇਖਿਆ ਕਿ ਜ਼ਿੰਦਗੀ ਬਹੁਤ ਹੀ ਮੁਸ਼ਕਲ ਹੈ। ਮੇਰੇ ਆਪਣੇ ਭੈਣ ਭਰਾ 12 ਘੰਟੇ ਦੀ ਸ਼ਿਫਟ ਲਗਾ ਕੇ ਘਰ ਆਉਂਦੇ ਹਨ ਤੇ ਘਰ ਦੇ ਸਾਰੇ ਕੰਮ ਵੀ ਬਿਨਾਂ ਕਿਸੇ ਸਹਾਇਕ ਕਰਮੀ ਦੇ ਕਰਨੇ ਪੈਂਦੇ ਹਨ। ਵਿਦੇਸ਼ 'ਚ ਵਸਣ ਦਾ ਸੁਪਨਾ ਵੀ ਮੇਰੀ ਪਹੁੰਚ ਤੋਂ ਬਹੁਤ ਦੂਰ ਜਾਪਿਆ। ਇਹੀ ਸੋਚ ਕੇ ਮੈਂ ਵਾਪਸੀ ਦਾ ਰਸਤਾ ਨਾਪਿਆ ਕਿ ਕਿਉਂ ਨਾ ਆਪਣੇ ਦੇਸ਼ 'ਚ ਮਾਂ-ਬਾਪ ਨਾਲ ਰਹਿ ਕੇ ਹੀ ਮਿਹਨਤ ਕਰਕੇ ਕਾਮਯਾਬੀ ਹਾਸਲ ਕਰਾਂ। ਮੇਰੇ ਮਨ ਨੇ ਵੀ ਹੁੰਗਾਰਾ ਭਰਿਆ। ਗਨੀਮਤ ਹੈ ਇਸ ਨੇ ਉੱਥੇ ਵਰਕ ਕਲਚਰ ਤਾਂ ਸਮਝਿਆ ਕਿ ਕੋਈ ਵੀ ਕੰਮ ਕੀਤਾ ਜਾ ਸਕਦਾ ਹੈ। ਅਜੇ ਤੱਕ ਤਾਂ ਨੌਜਵਾਨਾਂ 'ਤੇ ਵਿਦੇਸ਼ ਜਾ ਕੇ ਪੜ੍ਹਾਈ ਕਰਨ ਦਾ ਜਨੂੰਨ ਸਵਾਰ ਸੀ। ਲੰਘੇ ਵਰ੍ਹਿਆਂ 'ਚ ਪੰਜਾਬ ਦੇ ਲੋਕਾਂ ਨੇ ਲੱਕ ਬੰਨ੍ਹ ਕੇ ਕੈਨੇਡਾ ਵੱਲ ਵਹੀਰਾਂ ਘੱਤ ਲਈਆਂ ਸਨ। ਵਿਦੇਸ਼ਾਂ 'ਚ ਇਮੀਗ੍ਰੇਸ਼ਨ ਨਿਯਮਾਂ 'ਚ ਸਖ਼ਤੀ ਤੇ ਬੇਰੁਜ਼ਗਾਰੀ ਵਧਣ ਕਾਰਨ ਉਹਨਾਂ ਦਾ ਭਵਿੱਖ ਹਨੇਰੇ 'ਚ ਹੈ। ਕਈ ਲੋਕ ਵਾਪਸ ਆਉਣਾ ਚਾਹ ਰਹੇ ਹਨ। ਮੇਰੇ ਇੱਕ ਜਾਣਕਾਰ ਪਰਿਵਾਰ ਦੇ ਦੋ ਲੜਕਿਆਂ ਨੇ ਕੈਨੇਡਾ ਤੋਂ 5-6 ਸਾਲ ਬਾਅਦ ਵਾਪਸ ਦਾ ਰਾਹ ਚੁਣਿਆ। ਵਰਕ ਵੀਜ਼ਾ ਖਤਮ ਹੋਣ 'ਤੇ ਨਵਿਆਉਣ ਦਾ ਮੌਕਾ ਨਹੀਂ ਮਿਲਿਆ। ਪੱਕੇ ਨਿਵਾਸ ਲਈ ਲਗਾਈਆਂ ਸ਼ਰਤਾਂ ਪੂਰੀਆਂ ਨਾ ਕਰ ਸਕੇ। ਕੈਨੇਡਾ ਰਹਿਣ ਦਾ ਸੁਪਨਾ ਪੂਰਾ ਹੁੰਦਾ ਨਹੀਂ ਦਿਸ ਰਿਹਾ ਸੀ। ਮਾਂ ਉੱਥੇ ਪਹੁੰਚੀ ਤਾਂ ਕੀ ਵੇਖਦੀ ਹੈ ਕਿ ਵੱਡਾ ਡਿਪਰੈਸ਼ਨ ਵੱਲ ਜਾ ਰਿਹਾ ਸੀ। ਦੋਵਾਂ ਦੇ ਭਾਰ ਵਧੇ ਸਨ। ਛੋਟੇ ਨੂੰ ਸਾਈਨਸ ਦੀ ਬਿਮਾਰੀ ਵਧਣ ਕਾਰਨ ਸਾਹ ਲੈਣ 'ਚ ਵੀ ਦਿੱਕਤ ਆ ਰਹੀ ਸੀ। ਘਰ ਆ ਕੇ ਸੋਚ ਵਿਚਾਰ ਤੋਂ ਬਾਅਦ ਉਹਨਾਂ ਨੂੰ ਵਾਪਸ ਆ ਜਾਣ ਦੀ ਸਲਾਹ ਦਿੱਤੀ। ਘਰ ਪਹੁੰਚਣ 'ਤੇ ਪਹਿਲਾਂ ਉਹਨਾਂ ਦੀ ਸਿਹਤ ਠੀਕ ਕੀਤੀ। ਛੋਟੇ ਦੇ ਨੱਕ ਦਾ ਆਪਰੇਸ਼ਨ ਕਰਾਇਆ ਤੇ ਉਸ ਦਾ ਸਾਹ ਸੌਖਾ ਹੋਇਆ। ਮਾਂ ਨੇ ਦੱਸਿਆ ਕਿ ਪਹਿਲਾਂ ਮੈਂ ਭੇਜਣ ਦੇ ਹੱਕ 'ਚ ਨਹੀਂ ਸੀ, ਹੁਣ ਲੱਗਦਾ ਹੈ ਕਿ ਇੰਨਾ ਸਮਾਂ ਬਰਬਾਦ ਕਰਕੇ ਉੱਥੇ ਹੀ ਸੈੱਟ ਹੋ ਜਾਣਾ ਚਾਹੀਦਾ ਸੀ। ਰਿਸ਼ਤੇਦਾਰ ਵੀ ਕਈ ਤਰ੍ਹਾਂ ਦੇ ਸਵਾਲ ਕਰਦੇ ਹਨ। ਬੜੀ ਦੇਰ ਘਰ 'ਚ ਨਿਰਾਸ਼ਾਜਨਕ ਮਾਹੌਲ ਬਣਿਆ ਰਿਹਾ। ਖੈਰ, ਇਹਨਾਂ ਦੇ ਬਾਪ ਦਾ ਚੰਗਾ ਕਾਰੋਬਾਰ ਹੈ। ਇੱਕ ਲੜਕਾ ਉਸ ਦੇ ਨਾਲ ਲੱਗ ਗਿਆ ਤੇ ਦੂਜੇ ਨੂੰ ਆਪਣੇ ਅਸਰ ਰਸੂਖ ਨਾਲ ਕਿਸੇ ਚੰਗੀ ਕੰਪਨੀ 'ਚ ਕੰਮ 'ਤੇ ਲਗਾ ਦਿੱਤਾ। ਇਹ ਅਜਿਹਾ ਕੇਸ ਸੀ ਜਿੱਥੇ ਲੋਕ ਬਿਹਤਰ ਜ਼ਿੰਦਗੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਦੀ ਮਨਸ਼ਾ ਨਾਲ ਵਿਕਸਤ ਦੇਸ਼ਾਂ ਦਾ ਰੁਖ ਕਰਦੇ ਹਨ। ਦੂਜੇ ਪਾਸੇ ਕਈਆਂ ਨੂੰ ਮਜਬੂਰਨ ਇਸ ਰਸਤੇ ਤੁਰਨਾ ਪੈਂਦਾ ਹੈ। ਆਰਥਿਕ ਮੰਦਹਾਲੀ ਤੇ ਬੇਰੁਜ਼ਗਾਰੀ ਕਾਰਨ ਹਤਾਸ਼ ਹੋਇਆ ਨੌਜਵਾਨ ਵਰਗ ਬਾਹਰ ਜਾਣਾ ਹੀ ਜ਼ਿੰਦਗੀ ਦਾ ਹੱਲ ਸਮਝਦਾ ਹੈ। ਇੱਥੇ ਆ ਕੇ ਹੀ ਅੱਖਾਂ ਖੁੱਲ੍ਹਦੀਆਂ ਹਨ ਕਿ ਜ਼ਿੰਦਗੀ ਤਾਂ ਬਹੁਤ ਗੁੰਝਲਦਾਰ ਹੈ। ਉਹ ਵਾਪਸੀ ਦਾ ਰਸਤਾ ਵੀ ਨਹੀਂ ਨਾਪ ਸਕਦਾ, ਕਿਉਂਕਿ ਮਾਂ-ਬਾਪ ਦਾ ਬੈਂਕਾਂ ਤੋਂ ਲਿਆ ਕਰਜ਼ਾ ਯਾਦ ਆਉਂਦਾ ਹੈ। ਸਾਰੇ ਪਿੰਡ ਤੇ ਰਿਸ਼ਤੇਦਾਰਾਂ ਵਿੱਚ ਹੇਠੀ ਵੱਖ ਹੋਵੇਗੀ। ਉਹ ਹਰ ਹੀਲੇ ਵਿਦੇਸ਼ 'ਚ ਚੋਰੀ ਛਿਪੇ ਮਿਹਨਤ ਮੁਸ਼ੱਕਤ ਕਰਕੇ ਡਾਲਰ ਕਮਾਉਣ ਦੇ ਯਤਨ ਕਰਦਾ ਹੈ। ਸਰੀਰਕ ਤੇ ਮਾਨਸਿਕ ਬੋਝ ਹੇਠ ਦਬਦਾ ਚਲਾ ਜਾਂਦਾ ਹੈ। ਕਈ ਤਾਂ ਜ਼ਿੰਦਗੀ ਤੋਂ ਹਾਰ ਮੰਨ ਕੇ ਖੁਦਕੁਸ਼ੀ ਵੱਲ ਕਦਮ ਚੁੱਕ ਲੈਂਦੇ ਹਨ। ਬੇਵਕਤੀ ਮੌਤਾਂ ਬਾਰੇ ਖਬਰਾਂ ਲੱਗਦੀਆਂ ਰਹਿੰਦੀਆਂ ਹਨ। ਪਿਛਲੇ ਸਾਲ ਮੈਂ ਆਪਣੀ ਬੇਟੀ ਦੇ ਪਰਿਵਾਰ ਨਾਲ ਆਸਟ੍ਰੇਲੀਆ 'ਚ ਸੀ। ਉੱਥੇ ਹੋਟਲਾਂ, ਢਾਬਿਆਂ 'ਤੇ ਅਕਸਰ ਹੀ ਕੰਮ ਕਰਦੇ ਵਿਦਿਆਰਥੀਆਂ ਨੂੰ ਮਿਲਦੀ। ਕਿੱਥੋਂ ਤੇ ਕਦੋਂ ਆਏ ਬਾਬਤ ਵੇਰਵੇ ਜਾਣਦੀ। ਉਹਨਾਂ ਦੇ ਡਰ, ਚਿੰਤਾ ਤੇ ਨਿਰਾਸ਼ਾ ਭਰੇ ਚਿਹਰੇ ਵੇਖ ਕੇ ਇੰਜ ਲੱਗਦਾ ਜਿਵੇਂ ਉਹ ਮੰਝਧਾਰ 'ਚ ਫਸੇ ਹੋਏ ਆਪਣੇ ਫੈਸਲੇ 'ਤੇ ਪਛਤਾ ਰਹੇ ਹੋਣ। ਇੱਥੇ ਉਹ ਸਟੋਰਾਂ 'ਚ ਚੌਕੀਦਾਰੀ, ਲੇਬਰ, ਪੇਂਟ ਕਰਨ ਤੇ ਪੈਟਰੋਲ ਪੰਪ ਦੀ ਨੌਕਰੀ ਕਰਨ ਲਈ ਤਰਸਦੇ ਘੁੰਮਦੇ ਹਨ। ਸਾਡੇ ਘਰ ਪਾਠ ਰੱਖਿਆ ਸੀ ਤੇ ਅਜਿਹੇ ਲੜਕੇ ਹੀ ਟੈਂਟ ਲਗਾ ਕੇ ਗਏ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।